ਲੋਕਾਂ ਦੇ ਘਰਾਂ ਵਿੱਚ ਚੋਰੀ ਹੋਣ ਦੀਆਂ ਵਾਰਦਾਤਾਂ ਬਾਰੇ ਤੁਸੀਂ ਅਕਸਰ ਸੁਣਿਆ ਹੀ ਹੋਵੇਗਾ, ਪਰ ਕਪੂਰਥਲਾ ਵਿੱਚ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਉਹ ਸਰਕਾਰ ਨੂੰ ਵੀ ਆਪਣਾ ਨਿਸ਼ਾਨਾ ਬਣਾ ਲੈਂਦੇ ਨੇ। ਤਾਜ਼ਾ ਮਾਮਲਾ ਕਪੂਰਥਲਾ ਦੇ ਅਧੀਨ ਪੈਂਦੇ ਪਿੰਡ ਤਲਵੰਡੀ ਚੌਧਰੀਆਂ ਦਾ ਹੈ, ਜਿੱਥੇ ਕਿ ਚੋਰਾਂ ਨੇ ਉੱਥੋਂ ਦੇ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ ਹੈ। ਦੱਸ ਦਈਏ ਕਿ ਚੋਰਾਂ ਨੇ ਉੱਥੋਂ ਦਾ ਏਸੀ, ਕੰਪਿਊਟਰ, ਐਲਸੀਡੀ ਅਤੇ ਉੱਥੋਂ ਦਾ ਜਿਹੜਾ ਕਿ ਕੈਮਰਿਆਂ ਤੇ ਲੱਗਾ ਡੀਵੀਆਰ ਹੁੰਦਾ, ਉਹ ਤੱਕ ਚੋਰੀ ਕਰ ਲਿਆ। ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਸੇਵਾ ਕੇਂਦਰ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹ ਜਦੋਂ ਸੇਵਾ ਕੇਂਦਰ ਵਿੱਚ ਸਵੇਰੇ ਆਪਣੇ ਟਾਈਮ ਅਨੁਸਾਰ ਆਏ ਤਾਂ ਉਹਨਾਂ ਨੇ ਦੇਖਿਆ ਕਿ ਅੰਦਰ ਬਹੁਤ ਕੁਝ ਗਾਇਬ ਹੋਇਆ ਪਿਆ ਸੀ, ਜਿਸ ਤੋਂ ਬਾਅਦ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ ਗਈ ਅਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਗਿਆ। ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਨੇ ਮੌਕਾ ਦੇਖਿਆ ਅਤੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਜੀ, ਮੇਰਾ ਨਾਮ ਪੂਜਾ, ਮੈਂ ਇੱਥੇ ਤਲਵੰਡੀ ਚੌਧਰੀਆਂ ਸੇਵਾ ਕੇਂਦਰ ਵਿੱਚ ਕੰਪਿਊਟਰ ਆਪਰੇਟਰ ਹਾਂ। ਮੈਂ ਸਵੇਰੇ ਸਾਡੀ ਟਾਈਮਿੰਗ ਅੱਜ ਤੋਂ ਹੀ ਚੇਂਜ ਹੋਈ ਸੀਗੀ। ਸਵੇਰੇ ਨੌ ਵਜੇ, ਸਾਢੇ ਅੱਠ ਵਜੇ ਦੇ ਕਰੀਬ ਮੈਂ ਇੱਥੇ ਪਹੁੰਚੀ ਸੀ। ਇੱਥੇ ਆ ਕੇ ਮੈਂ ਲੋਕ ਖੋਲ੍ਹਣ ਲੱਗੀ ਅਤੇ ਲੋਕ ਵਗੈਰਾ ਪਹਿਲਾਂ ਹੀ ਖੁੱਲ੍ਹਿਆ ਹੋਇਆ ਸੀਗਾ ਇੱਥੇ। ਉਸ ਤੋਂ ਬਾਅਦ ਵਿੱਚ ਅਸੀਂ ਕਿਸੇ ਵੀ ਚੀਜ਼ ਨੂੰ ਟੱਚ ਵਗੈਰਾ ਨਹੀਂ ਕੀਤਾ ਅਤੇ ਤੁਰੰਤ ਹੀ ਸਾਡੇ ਜਿਹੜੇ ਸੀਨੀਅਰ ਆਪਰੇਟਰ ਸੀਗੇ, ਉਹਨਾਂ ਨੇ ਆ ਕੇ ਇੱਥੇ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਲਿਖਵਾਈ ਆ ਕੇ ਉਸ ਤੋਂ ਬਾਅਦ ਵਿੱਚ ਉਹ ਪੁਲਿਸ ਸਟੇਸ਼ਨ ਤੋਂ ਜਿਹੜੇ ਆਏ ਸੀਗੇ ਪੁਲਿਸ ਵਾਲੇ, ਉਹਨਾਂ ਨੇ ਇੱਥੇ ਆ ਕੇ ਸਾਰੀ ਚੈਕਿੰਗ ਵਗੈਰਾ ਕੀਤੀ ਅਤੇ ਉਹਨਾਂ ਨੇ ਰਿਪੋਰਟ ਵਗੈਰਾ ਲਿਖੀ।
ਕੀ ਕੁਝ ਚੋਰੀ ਹੋਇਆ ਵਾ, ਕਿਹੜਾ ਕਿਹੜਾ ਸਮਾਨ ਲੈ ਗਏ?
ਇੱਥੇ ਇੱਕ ਏ ਸੀ ਦੀ ਚੋਰੀ ਕੀਤੀ ਗਈ, ਇਸ ਤੋਂ ਇਲਾਵਾ ਇੱਕ ਐਲ ਈ ਡੀ ਸੀਗੀ, ਉਹ ਵੀ ਉਹ ਵੀ ਚੋਰੀ ਕਰਕੇ ਲੈ ਗਏ ਅਤੇ ਜਿਹਦੇ ਵਿੱਚ ਕੈਮਰੇ ਵਗੈਰਾ ਦੀ ਰਿਕਾਰਡਿੰਗ ਹੁੰਦੀ, ਉਹ ਐਨ ਵੀ ਆਰ ਵੀ ਚੋਰੀ ਕੀਤਾ ਗਿਆ ਇੱਥੋਂ।
ਤੇ ਮਤਲਬ ਕਿ ਪੁਲਿਸ ਵੱਲੋਂ ਕੀ ਹੁਣ ਕਾਰਵਾਈ ਕੀਤੀ ਜਾ ਰਹੀ?
ਪੁਲਿਸ ਵੱਲੋਂ ਇੱਕ ਵਾਰੀ ਤਾਂ ਰਿਪੋਰਟ ਵਗੈਰਾ ਕਰਵਾ ਦਿੱਤੀ ਗਈ ਆ, ਬਾਕੀ ਉਹ ਹੁਣ ਦੇਖੋ ਕੀ ਕਰ ਸਕਦੇ ਆ।
ਤੁਸੀਂ ਉੱਪਰ ਸੂਚਿਤ ਕਰ ਦਿੱਤਾ ਵਾ ਤੁਹਾਨੂੰ?
ਹਾਂਜੀ, ਅਸੀਂ ਆਪਣੇ ਡੀ ਐਮ ਵਗੈਰਾ ਸਰ ਨੂੰ, ਸਾਰੇ ਸੀਨੀਅਰਸ ਨੂੰ ਸੂਚਿਤ ਕਰ ਦਿੱਤਾ ਇਸ ਬਾਰੇ।
ਅ, ਮੈਂ ਰਮਨਦੀਪ ਕੌਰ, ਸੀਨੀਅਰ ਆਪਰੇਟਰ, ਤਲਵੰਡੀ ਚੌਧਰੀਆਂ ਸੇਵਾ ਕੇਂਦਰ ਦੀ। ਮੈਨੂੰ ਸਾਢੇ ਅੱਠ ਵਜੇ ਕਾਲ ਗਈ ਆ ਮੈਡਮ ਦੀ, ਪੂਜਾ ਮੈਡਮ ਦੀ। ਉਹਨਾਂ ਨੇ ਸੇਵਾ ਕੇਂਦਰ ਆਣ ਕੇ ਜਦੋਂ ਦੇਖਿਆ ਤੇ ਲੋਕ ਟੁੱਟਾ ਹੋਇਆ ਸੀਗਾ। ਇਹਨਾਂ ਨੇ ਮੈਨੂੰ ਕਾਲ ਜਦੋਂ ਕੀਤੀ, ਫਿਰ ਮੈਂ ਆਣ ਕੇ ਦੇਖਿਆ, ਪੌਣੇ ਨੌ ਵਜੇ ਮੈਂ ਇੱਥੇ ਪਹੁੰਚੀ ਹਾਂ। ਜਦੋਂ ਮੈਂ ਇੱਥੇ ਪਹੁੰਚੀ ਹਾਂ ਤਾਂ ਦੇਖਿਆ, ਬਾਹਰੋਂ ਹੀ ਮੈਂ ਓਪਨ ਦੇਖ ਕੀ ਕਰ ਬਾਹਰੋਂ ਹੀ ਦੇਖ ਲਿੱਤਾ ਕਿ ਕੀ ਕੀ ਚੋਰੀ ਹੋਇਆ। ਫਸਟ ਨੂੰ ਪਹਿਲਾਂ ਦੇਖਿਆ ਕਿ ਏਸੀ ਚੋਰੀ ਹੋਇਆ ਪਿਆ, ਉਸ ਤੋਂ ਬਾਅਦ ਐਲਸੀਡੀ ਚੋਰੀ ਹੋਈ ਪਈ। ਫਿਰ ਉਸ ਤੋਂ ਬਾਅਦ ਅਸੀਂ ਥਾਣੇ ਜਾ ਕੇ ਰਿਪੋਰਟ ਕਰਵਾਈ ਆ। ਉਹ ਜਦੋਂ ਉਹ ਥਾਣੇ ਵਾਲੇ ਆਏ ਆ ਇੱਥੇ ਚੈੱਕ ਕਰਨ, ਉਸ ਤੋਂ ਬਾਅਦ ਹੀ ਅਸੀਂ ਅੰਦਰ ਆਣ ਕੇ ਬਾਕੀ ਦੀਆਂ ਚੀਜ਼ਾਂ ਦੇਖੀਆਂ ਕੀ ਕੀ ਚੋਰੀ ਹੋਇਆ।
ਕੋਈ ਸੀਸੀਟੀਵੀ ਵਗੈਰਾ ਕੁਛ?
ਸੀਸੀਟੀਵੀ ਕੈਮਰਿਆਂ ਦੇ ਵਿੱਚ ਉਹ ਵੀ ਅਸੀਂ ਚੈੱਕ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਐਨਵੀਆਰ ਵੀ ਉਤਾਰ ਕੇ ਲੈ ਗਏ ਸੇਵਾ ਕੇਂਦਰ ਦਾ, ਜਿਹਦੇ ਦੇ ਵਿੱਚ ਰਿਕਾਰਡ ਹੁੰਦਾ ਸਾਰਾ ਕੁਝ।
ਪੁਲਿਸ ਵੱਲੋਂ ਜਾਂ ਤੁਹਾਡੇ ਸਟਾਫ ਦੇ ਉੱਤੇ ਜਾਂ ਤੁਸੀਂ ਉਹਨਾਂ ਨੂੰ ਸੂਚਿਤ ਕਰ ਦਿੱਤਾ ਹੈਗਾ?
ਹਾਂਜੀ, ਅਸੀਂ ਸੂਚਿਤ ਕਰ ਚੁੱਕੇ ਹੋਏ ਹਾਂ ਆਲਰੇਡੀ ਉਹਨਾਂ ਨੂੰ, ਸਾਡੇ ਸੀਨੀਅਰਸ ਨੂੰ ਵੀ ਔਰ ਥਾਣੇ ਵਿੱਚ ਵੀ ਅਸੀਂ ਕੰਪਲੇਂਟ ਕਰ ਚੁੱਕੇ ਹੋਏ ਹਾਂ।